ਬੇਟਾ, ਪਹਿਲਾਂ ਤਾਂ ਇਹ ਮੰਨ ਲਓ ਵੀ ਸਿੱਧੂ ਪਰਿਵਾਰ Politician ਹੈ ਹੀ ਨਹੀਂ। ਅਸੀਂ ਇੱਕ ਪੰਜਾਬੀ ਹਾਂ, Punjab ਦੇ ਬੱਚਿਆਂ ਨੂੰ ਅਸੀਂ ਆਪਣੇ ਬੱਚੇ ਸਮਝਦੇ ਹਾਂ। ਜੇ ਇਹ ਇੱਥੇ ਬੈਠੇ ਆ ਤਾਂ ਮੈਨੂੰ ਨੀਂਦ ਨਹੀਂ ਆ ਰਹੀ ਹੈ ਨਾ, ਮੈਨੂੰ ਆਪ ਤਕਲੀਫ ਹੋ ਰਹੀ ਹੈ, ਇਸ ਕਰਕੇ ਮੈਂ ਉੱਠ ਕੇ ਆਈ ਹਾਂ।
ਫੇਸ ਹੀ ਨਹੀਂ
ਜਿੱਥੇ ਤੱਕ ਮੈਨੂੰ ਹੋ ਸਕਿਆ ਬਣ ਪਾਇਆ, ਮੈਂ ਉੱਥੇ ਤੱਕ ਆਪਣੇ ਪੂਰੇ ਟਿਚਮ ਲੜਾਏ ਵੀ ਮੈਂ ਮਿਲਣਾ ਭਾਈ, ਮੈਂ ਮਿਲਣਾ, ਮੈਂ ਦੱਸਣਾ ਵੀ ਇਹਦਾ ਬੇਸ ਤੇ ਕੀ ਇਫੈਕਟ ਆ ਰਿਹਾ। ਪਤਾ ਨਹੀਂ ਤੁਹਾਨੂੰ ਲੋਕ ਕੀ ਕਹਿ ਰਹੇ ਹੈ, ਕੀ ਨਹੀਂ ਦੱਸ ਰਹੇ ਉੱਤੇ, ਤੁਸੀਂ ਸਾਡੀ ਯੂਨੀਵਰਸਿਟੀ ਨਹੀਂ ਲੈ ਸਕਦੇ, ਠੀਕ ਹੈ ਨਾ। ਉਹ ਮੈਂ ਆਪਣੀ WhatsApp ਦਾ ਸਟੇਟਸ ਪਾਇਆ ਹੋਇਆ ਹੈ, ਜਦੋਂ ਤੱਕ state government no objection certificate ਨਹੀਂ ਦਿੰਦੀ, ਉਦੋਂ ਤੱਕ ਸੈਂਟਰ ਤੁਹਾਡਾ ਕੁਝ ਨਹੀਂ ਲੈ ਕੇ ਜਾ ਸਕਦਾ। ਕੇਰਲਾ ਦੀ ਸਟੇਟ ਹੈ, ਮਮਤਾ ਬੈਨਰਜੀ ਹੈ, ਵੈਸਟ ਬੰਗਾਲ, ਪੱਤਾ ਹਿੱਲਣ ਦਿੰਦੀ ਹੈ? ਯੂਨੀਵਰਸਿਟੀਆਂ ਤੇ ਕੀ ਪੱਤੇ ਵੀ ਹਿੱਲਣ ਦਿੰਦੀ ਹੈ? ਤੁਸੀਂ ਉੱਥੇ ਜਾ ਕੇ ਕੰਪਰੋਮਾਈਜ਼ ਹੋ ਕੇ ਐਨਓਸੀਜ਼ ਦਿੰਦੇ ਹੋ। ਮੇਰਾ WhatsApp status check ਕਰ ਲਓ, ਤੁਸੀਂ ਐਨਓਸੀ ਦਿੱਤੀ ਹੈ, ਤੁਸੀਂ ਕਿਹਾ ਲੈ ਜਾਓ, ਸਟੇਟ ਗਵਰਨਮੈਂਟ ਕਹਿੰਦੀ ਹੈ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਿੰਨੇ ਸੀਐਮਸ ਆਏ ਇੰਨੇ ਸਾਲਾਂ ਦੇ, ਕਿਸੇ ਨੇ ਉਹਨੂੰ ਰਿਵੋਕ ਨਹੀਂ ਕੀਤਾ। ਜਦੋਂ ਸਟੇਟ ਗਵਰਨਮੈਂਟ ਦੇ ਐਨਓਸੀ ਦਵੇ ਹੀ ਨਾ, ਸੈਂਟਰ ਲੈ ਹੀ ਨਹੀਂ ਸਕਦਾ। ਪਰ ਸੈਂਟਰ ਨੂੰ ਅਸਲੀ ਸੈਂਟੀਮੈਂਟਸ ਦੱਸਣੇ ਤਾਂ ਪੈਣਗੇ। ਅਸੀਂ ਉਹਨਾਂ ਨੂੰ ਹਾਈ ਹਾਈ ਕਰਕੇ, ਕਦੇ ਮਾਂ ਕੋਲ ਵੀ ਬੱਚਾ ਆਂਦਾ ਹੈ ਕੋਈ ਚੀਜ਼ ਮੰਗਣ, ਗਾਲਾਂ ਕੱਢ ਕੇ ਮੰਗਦਾ ਤਾਂ ਕੋਈ ਨਹੀਂ ਦਿੰਦਾ। ਜੇ ਤੁਸੀਂ ਪਿਆਰ ਨਾਲ ਕਹਿੰਦੇ ਹੋ ਵੀ ਜ਼ਰੂਰੀ ਹੈ ਭਾਈ, ਸਮਝਾਉਂਦੇ ਹੋ ਵੀ ਆਹ ਚੀਜ਼ ਮੇਰੇ ਲਈ ਇੰਨੀ ਜ਼ਰੂਰੀ ਹੈ, ਤਾਂ ਸਾਰੇ ਸੁਣਦੇ ਆ। ਤਾਂ ਜਿੱਥੇ ਤੱਕ ਮੇਰੀ ਆਵਾਜ਼ ਗਈ, ਮੇਰਾ ਅਸਲੀ ਮਕਸਦ ਹੈ ਪਹੁੰਚਣਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ, ਜਿਹੜਾ ਮੈਂ ਪਹੁੰਚ ਜਾਣਾ। ਪਹਿਲਾਂ ਵੀ ਮੈਂ ਚਾਰ ਵਾਰ ਇੰਝ ਹੀ ਪਹੁੰਚੀ ਹਾਂ। ਵਾਹਿਗੁਰੂ ਰਸਤਾ ਬਣਾਉਂਦਾ, ਮੈਂ ਪਹੁੰਚ ਜਾਣਾ। ਮੈਂ ਬੱਚਿਆਂ ਦੇ ਸੈਂਟੀਮੈਂਟਸ ਰੱਖਣੇ ਆ। ਮੈਨੂੰ ਨਹੀਂ ਲੱਗਦਾ ਜਿਵੇਂ ਹੁਣ ਤੱਕ ਮੇਰੀ ਗੱਲ ਹੋਈ ਹੈ ਵੀ ਮੈਨੂੰ ਨਾ ਮਿਲੇਗੀ, ਸਿੱਧੀ ਜੀ ਗੱਲ ਹੈ।
ਪੀਐਮ ਸਰ
ਤੇ ਨਾ ਮੈਨੂੰ ਨਾ ਸੁਣਨ ਦਾ ਸ਼ੌਕ ਹੈ, ਕਿਉਂਕਿ ਜਦੋਂ ਮੈਂ ਸੱਚ ਤੇ ਖੜੀ ਹਾਂ ਤਾਂ ਡਟ ਕੇ ਖੜੀ ਹਾਂ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਮਾਹੌਲ ਖਰਾਬ ਕਰਨਾ ਤਾਂ ਫਿਰ ਕੁਝ ਵੀ ਕਰ ਸਕਦੇ ਹੋ। ਦੇਖੋ, ਕਿਉਂਕਿ ਅੱਗੇ ਤਾਂ ਫਿਰ ਮਾਹੌਲ, ਪੰਜਾਬੀਆਂ ਨਾਲ ਪੰਗਾ ਲੈਣਾ ਮਤਲਬ ਮਾਹੌਲ ਖਰਾਬ ਕਰਨਾ, ਅਸੀਂ ਉਹਦੇ ਵੱਲ ਨਹੀਂ ਤੁਰਨਾ ਚਾਹੁੰਦੇ।
ਦੋ ਹਜ਼ਾਰ ਅੱਠ ਚ ਅ- akali dal ਦੀ ਸਰਕਾਰ ਨੇ ਲੈਟਰ ਲਿਖੀ ਸੀ, ਉਹ ਲੈਟਰ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਕਾਂਗਰਸ ਦੀ ਵੀ ਸਰਕਾਰ ਰਹੀ ਸਾਡੇ।
ਮੈਂ ਉਹੀ ਤਾਂ ਕਹਿ ਰਹੀ ਹਾਂ, ਤੁਸੀਂ ਕਿਹਨੂੰ ਕਹੋਗੇ? ਸਾਰੀਆਂ ਸਰਕਾਰਾਂ ਆ ਗਈਆਂ ਵਿੱਚ, ਬਾਕੀ ਸਰਕਾਰ ਰਿਵੋਕ ਕਰ ਸਕਦੇ ਸੀ।
ਕਾਂਗਰਸ
ਅੱਜ ਤੱਕ Punjab ਲਈ ਕੀਤਾ ਕਿਨੇ ਕੀ ਹੈ, ਸਵਾਏ ਲੈਂਡ ਵੇਚਣ ਤੋਂ, ਲਿਕਰ ਮਾਫੀਆ ਚਲਾਉਣ ਤੋਂ, ਮਾਈਨਿੰਗ ਮਾਫੀਆ ਚਲਾਉਣ ਤੋਂ? ਕਿਉਂ ਬੱਚੇ ਭੱਜੇ ਸਾਰੇ ਬਾਹਰ? ਪੜ੍ਹਾਈ ਹੈ, ਇੱਕ ਸੌ ਸਤਵੰਜਾ ਯੂਨੀਵਰਸਿਟੀਜ਼ ਖੋਲ੍ਹਤੀਆਂ, ਨੌਕਰੀ ਮਿਲੀ ਕਿਸੇ ਨੂੰ? ਧੱਕੇ ਖਾ ਰਹੇ ਆ, ਬਜ਼ੁਰਗ ਰਹਿ ਗਏ ਇੱਥੇ। ਤੁਸੀਂ ਹਿਸਾਬ ਲਾ ਲਿਓ ਟੋਟਲ, ਤੁਸੀਂ ਸਰਵੇ ਕਰਾਓ ਦੁਬਾਰਾ, Punjab 'ਚ ਬਚਿਆ ਕੀ ਹੈ?
ਕ੍ਰਾਈਮ ਬਹੁਤ ਵੱਧ ਗਿਆ ਮੈਮ Punjab 'ਚ, ਕੱਲ੍ਹ ਹੀ ਐਨਕਾਊਂਟਰ ਹੋਇਆ ਲੁਧਿਆਣੇ 'ਚ।
ਕ੍ਰਾਈਮ ਮੈਂ ਕਹਿੰਦੀ ਹਾਂ ਰੋਜ਼ ਚਾਰ ਹੋ ਰਹੇ ਹੈ।
ਜੀ।
ਮੈਂ ਰੋਜ਼ ਭੋਗ ਅਟੈਂਡ ਕਰ ਰਹੀ ਹਾਂ, ਕੀ ਅਟੈਂਡ ਕਰ ਰਹੀ ਹਾਂ? ਦੁਕਾਨ ਤੇ ਬੈਠੇ ਉਹ ਮਾਰਿਆ, ਫਿਰੌਤੀ ਦੀ ਆਈ ਆ ਮਾਰਿਆ, ਇਹ ਨਹੀਂ ਪਤਾ। ਮੈਨੂੰ ਇੰਟੈਲੀਜੈਂਸ ਕਹਿ ਰਹੀ ਹੈ, ਮੈਡਮ ਬਾਹਰ ਨਾ ਨਿਕਲੋ, ਤੁਹਾਨੂੰ ਬਹੁਤ ਖਤਰਾ ਹੈ ਤੁਹਾਡੀ ਜਾਨ ਨੂੰ। ਮੈਂ ਕਿਹਾ ਕੀ ਗੱਲ?
ਬਾਕੀਆਂ ਨੂੰ ਖਤਰਾ, ਮੈਨੂੰ ਖਤਰਾ ਵੀ ਤੁਸੀਂ ਅਮ, ਇੰਨੀ ਤੁਹਾਡੀ ਅ, ਹੱਥ ਤੋਂ ਨਿਕਲ ਗਈ ਤਾਂ ਤੁਸੀਂ ਸਭ ਤੋਂ ਇਮਾਨਦਾਰ ਪੁਲਿਸ ਅਫਸਰ ਤੁਹਾਡੇ ਕੋਲ ਸੀਗਾ ਇਸ ਸਰਕਾਰ ਕੋਲ, ਕੁੰਵਰ ਵਿਜੇ ਪ੍ਰਤਾਪ, ਜਿਹੜਾ ਨਵਜੋਤ ਸਿੱਧੂ ਜਿੰਨੀ ਦੇਰ ਐਮਪੀ ਰਿਹਾ ਉਹਨੇ ਐਸਐਸਪੀ ਰੱਖਿਆ ਕਿਉਂਕਿ ਉਹਨੇ ਗੈਂਗਸਟਰ ਭਜਾਏ, ਰਾਤਾਂ ਨੂੰ ਪਲੇਨ ਕੱਪੜਿਆਂ 'ਚ ਫਿਰਦਾ ਸੀ ਅੰਮ੍ਰਿਤਸਰ ਸ਼ਹਿਰ 'ਚ, ਤੇ ਅੱਜ ਤੁਸੀਂ ਉਹਨੂੰ ਹੋਮ ਮਿਨਿਸਟਰ ਨਹੀਂ ਲਾ ਸਕਦੇ? ਹੁਣ ਜੇ ਤੁਸੀਂ ਕਲੈਕਸ਼ਨ ਸੈਂਟਰਸ ਖੋਲ੍ਹਣੇ ਆ ਤਾਂ ਨਿਚਲੀ ਪੁਲਿਸ ਕਿਵੇਂ ਕੰਮ ਕਰੇਗੀ? ਪੈਸੇ ਤੁਸੀਂ ਪੈਸੇ ਇਕੱਠੇ ਕਰਕੇ ਅ, ਪੁਲਿਸ ਤੋਂ ਪੈਸੇ ਇਕੱਠੇ ਕਰਵਾਉਣੇ ਆ? ਤੁਸੀਂ ਪੁਲਿਸ ਨੂੰ ਇੰਡੀਪੈਂਡੈਂਟ ਚਾਰਜ ਦਿਓ, ਦਿਓ ਉਹਨੂੰ, ਇੰਡੀਪੈਂਡੈਂਟ ਕਰੋ, ਪੋਲਿਟਿਕਸ ਤੋਂ ਦੂਰ ਕਰੋ ਪੁਲਿਸ ਨੂੰ। ਫਿਰ ਫਿਰ ਪੁੱਛੋ ਵੀ ਪੁਲਿਸ ਕ੍ਰਾਈਮ ਰੋਕਦੀ ਹੈ ਕਿ ਨਹੀਂ। ਇਮਾਨਦਾਰ ਬੰਦਿਆਂ ਨੂੰ ਮੇਨ ਪੋਜੀਸ਼ਨਸ ਤੇ ਲਾਓ, ਜਿਹੜਾ ਕਰਪਟ ਹੈ ਉਹਨੂੰ ਖੁੱਡੇ ਲਾਈਨ ਲਾਓ, ਸਾਰਾ ਮਾਹੌਲ ਠੀਕ ਹੋ ਜਾਊਗਾ।
Thank you.
ਬਾਕੀ ਉਮੀਦ ਕਰਦੇ ਹਾਂ, ਪੜ੍ਹਾਈ ਦਾ ਸਿਲਸਿਲਾ ਹੈ, ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਫੜਨਾ ਮੈਂ ਕਿਤੋਂ ਵੀ ਫੜ ਲੂੰ, ਦੀਵਾਰ ਵੀ ਟੱਪ ਲੂੰ, ਗੋਲੀ ਵੀ ਮਾਰ ਲਓ, ਤਾਂ ਕੁਛ ਤਾਂ ਕਰੂੰਗੀ, ਪਰ ਪਹੁੰਚੂੰਗੀ।